ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜਰੂਰ ਦੱਸਿਆ ਕਰੋ, ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ 'ਚ, ਕਿਸੇ ਵੀ ਫੈਬਰਿਕ 'ਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਜਿਹੜੇ ਤੁਹਾਨੂੰ ਤੁਸੀਂ ਸਾਡੇ ਸੂਟ ਨੇਗੇ, ਤੁਸੀਂ YouTube ਤੋਂ ਇਲਾਵਾ ਸਾਨੂੰ insta ਤੇ ਜਰੂਰ ਫੋਲੋ ਕਰੋ। Sandhu Boutique Kotduna ਦੇ ਨਾਮ ਸਾਡੀ insta I D ਹੈ, ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਉੱਥੋਂ ਸਿਲੈਕਟ ਕਰਕੇ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਤੁਸੀਂ ਮੌਸਮ ਦੇ ਅਕੋਰਡਿੰਗ, ਵਿਆਹਾਂ ਸ਼ਾਦੀਆਂ ਦੇ ਸੀਜ਼ਨ ਦੇ ਅਕੋਰਡਿੰਗ ਹਨਾ, ਜਿਵੇਂ ਤੁਹਾਨੂੰ ਪਸੰਦ ਆ, ਆਪਣੀ ਕੋਈ ਵੀ ਫੈਬਰਿਕ ਤੁਸੀਂ ਲੈ ਸਕਦੇ ਹੋਗੇ, ਕੋਈ ਵੀ ਆਪਣਾ ਵਰਕ ਵਗੈਰਾ ਹੈਵੀ ਤੋਂ ਹੈਵੀ ਹੈਂਡ ਵਰਕ ਦੇ ਵਿੱਚ, ਮਸ਼ੀਨ 'ਚ, ਆਰੀ 'ਚ ਹਨਾ, ਤੁਸੀਂ ਆਪਣਾ ਵਿਦ ਸਟਿਚਿੰਗ ਸੂਟ ਲੈਣਾ ਜਾਂ ਵਿਦਆਊਟ ਲੈਣਾ ਗਾ, ਹਰ ਇੱਕ ਤਰ੍ਹਾਂ ਦੀ ਆਪਣੇ ਕੋਲ ਸਟਿਚਿੰਗ ਆ, ਹਰ ਇੱਕ ਤਰ੍ਹਾਂ ਦਾ ਵਰਕ ਹੈਗਾ। ਭਾਵੇਂ ਤੁਸੀਂ ਆਪਣਾ ਲਹਿੰਗਾ ਤਿਆਰ ਕਰਵਾਓ, ਸ਼ਰਾਰਾ ਤਿਆਰ ਕਰਵਾਓ, ਗਰਾਰਾ ਤਿਆਰ ਕਰਵਾਓ ਹਨਾ, ਉਹ ਜਿਵੇਂ ਤੁਹਾਨੂੰ ਪਸੰਦ ਆ ਉਸੇ ਅਕੋਰਡਿੰਗ ਆਪਣੇ ਸਾਰੇ ਡਿਟੇਲ ਸਾਨੂੰ ਭੇਜ ਕੇ ਆਪਣਾ ਜਿਹੜਾ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਆ, ਸਾਰੇ ਆਪਾਂ ਵਧੀਆ ਹਨਾ ਵਰਕ ਵਾਲੇ ਸੂਟ ਲੈ ਕੇ ਆਏ ਆ। ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਹੜਾ ਆਪਾਂ ਇਹ ਸੂਟ ਤਿਆਰ ਕਰਵਾਇਆ, ਇਹ ਟੈਬੀ ਸਿਲਕ ਤੇ ਕਰਵਾਇਆ। ਬਹੁਤ ਜ਼ਿਆਦਾ ਸੋਹਣਾ ਆਪਣਾ ਕਲਰ ਹੈਗਾ, ਇਹ ਕਾਫੀ ਸੋਹਣਾ ਜਿਹਾ ਕਲਰ ਹੈਗਾ, ਗੋਲਡਨ ਦੇ ਵਿੱਚ, ਆਹ ਸੌਰੀ ਗ੍ਰੇ ਗੋਲਡਨ ਜਿਹਾ ਕਲਰ ਹੈ ਇਹ, ਬਹੁਤ ਸੋਹਣਾ ਪਿਆਰਾ ਜਿਹਾ ਕਲਰ ਹੈਗਾ। ਗੋਲਡਨ ਦੇ ਵਿੱਚ, ਸੌਰੀ ਗ੍ਰੇ ਦੇ ਵਿੱਚ ਵੀ ਆਪਾਂ ਨੂੰ ਕਾਫੀ ਸਾਰੇ ਟੋਨ ਆ ਜਾਂਦੇ ਨੇਗੇ। ਕੋਈ ਡਾਰਕ ਗ੍ਰੇ ਹੁੰਦਾਗਾ, ਕੋਈ ਲਾਈਟ ਗ੍ਰੇ ਹੁੰਦਾ ਹਨਾ, ਕੋਈ ਸਕਾਈ ਗ੍ਰੇ ਜਿਹਾ ਹੁੰਦਾ। ਇਹ ਵੀ ਬਹੁਤ ਜ਼ਿਆਦਾ ਸੋਹਣਾ ਕਲਰ ਆ, ਪਿਆਰਾ ਜਿਹਾ ਕਲਰ ਆ। ਇਹ ਟੈਬੀ ਸਿਲਕ ਦੀ ਫੈਬਰਿਕ ਆ। ਇਹ ਆਪਾਂ ਮਸ਼ੀਨ ਵਰਕ ਦੇ ਨਾਲ ਜਿਹੜਾ ਸੂਟ ਹੈ ਇਹ ਤਿਆਰ ਕਰਵਾਇਆ ਹੈਗਾ, ਮਸ਼ੀਨ ਵਰਕ 'ਚ ਰੈਡੀ ਹੋਇਆ ਹੈ ਐਦਾਂ। ਦੇਖੋ ਆਹ ਵਾਲਾ ਦੇਖੋ, ਤਿੰਨ ਫਲਾਰ ਬਣੇ ਹੋਏ ਨੇ ਘੇਰੇ ਦੇ ਉੱਪਰ, ਤਿੰਨ ਫਲਾਰ ਨੇ ਤੇ ਇਹਦੇ ਸੈਂਟਰ ਪੈਨਲ ਨੇ। ਸੈਂਟਰ ਪੈਨਲਾਂ ਦੇ ਵਿਚਕਾਰ ਦੇਖੋ ਆਹ ਬੂਟੀਆਂ ਜਿਹੀਆਂ ਨੇ, ਛੋਟੇ ਛੋਟੇ ਬੂਟੀਆਂ ਜਿਹੀਆਂ ਨੇ, ਐਦਾਂ ਡਿਜ਼ਾਈਨ ਆ ਦੇਖੋ ਸਾਰਾ ਇਹ ਬਣਿਆ ਹੋਇਆ ਆਪਣਾ ਮਸ਼ੀਨ ਵਰਕ ਦੇ ਵਿੱਚ। ਬਹੁਤ ਜ਼ਿਆਦਾ ਸੋਹਣਾ ਪਿਆਰਾ ਡਿਜ਼ਾਈਨ ਬਣਿਆ। ਜਿਹੜੇ ਵੱਡੇ ਆਹ ਜਿਹੜੇ ਫਲਾਰ ਨੇ ਘੇਰੇ ਦੇ ਉੱਪਰ ਬਣੇ ਹੋਏ ਨੇ, ਕਾਫੀ ਵੱਡੇ ਨੇਗੇ। ਵਰਕ ਆ ਜਿਹੜਾ ਤੁਹਾਨੂੰ ਪੂਰਾ ਨੀਟ ਕਲੀਨ ਮਿਲੂਗਾ, ਬਹੁਤ ਸਫਾਈ ਵਾਲਾ ਵਰਕ ਮਿਲੂਗਾ। ਇਹੋ ਜਿਹੀ ਕੋਈ ਗੱਲ ਨਹੀਂ ਵੀ ਤੁਹਾਨੂੰ ਵਰਕ ਅਸੀਂ ਵਧੀਆ ਨਹੀਂ ਕਰਾ ਕੇ ਦੇਣਾ, ਫਿਨਿਸ਼ਿੰਗ ਵਰਕ ਦੀ ਪ੍ਰੋਪਰ ਹੋਊਗੀ। ਹਾਂਜੀ, ਦੇਖੋ ਇਹ ਵਾਲਾ ਬਾਜੂ ਤੇ ਵਰਕ ਆਊਗਾ ਆਪਣਾ, ਐਦਾਂ ਇਹ ਬਾਜੂ ਦੇ ਉੱਪਰ ਵਰਕ ਆਊਗਾ, ਇਹ ਵਾਲਾ ਬਾਜੂ ਦਾ ਵਰਕ ਆ। ਤੇ ਤੁਸੀਂ ਚਾਹੋ ਤਾਂ ਆਪਣਾ ਬਾਟਮ ਤੇ ਵੀ ਕਰਵਾ ਸਕਦੇ ਹੋ, ਬਟ ਆਪਾਂ ਬਾਟਮ ਤੇ ਨਹੀਂ ਕਰਵਾਇਆ। ਦੁਪੱਟਾ ਆਪਣੀ ਚੋਇਸ ਦੇ ਅਕੋਰਡਿੰਗ ਤੁਸੀਂ ਜਿਹੜਾ ਗਾ ਆਪਣਾ ਕਰਵਾ ਸਕਦੇ ਹੋ, ਭਾਵੇਂ ਟਾਈ ਡਾਈ ਕਰਵਾਓ, ਇੱਕ ਕਲਰ ਦਾ ਕਰਵਾਓ, ਉਹ ਤੁਹਾਡੀ ਆਪਣੀ ਚੋਇਸ ਆ। ਤੇ ਆਪਾਂ ਟੈਬੀ ਸਿਲਕ ਦੇ ਕਰਵਾਇਆ, ਤੁਸੀਂ ਜੋਰਜੱਟ ਵਗੈਰਾ ਤੇ, ਮਸਲੀਨ ਤੇ ਹਨਾ, ਲਿਲਨ ਕਾਟਨ ਤੇ, ਪਸ਼ਮੀਨੇ ਦੇ ਉੱਪਰ ਕਰਵਾ ਸਕਦੇ ਹੋ। ਹੁਣ ਆਉਣ ਵਾਲਾ ਜਿਹੜਾ ਸੀਜ਼ਨ ਆਪਣਾ, ਭਾਵੇਂ ਟੂ ਟੋਨ ਵਾਲੇ ਪਸ਼ਮੀਨੇ ਤੇ ਕਰਾਓ, ਭਾਵੇਂ ਆਪਣਾ ਹਨਾ ਜਿਹੜਾ ਪਲੇਨ ਪਸ਼ਮੀਨਾ ਆਉਂਦਾ ਰਾਮਟੈਕਸ ਵਾਲਾ ਉਹ ਤੇ ਕਰਵਾਓ, ਜਿਵੇਂ ਤੁਹਾਨੂੰ ਪਸੰਦ ਆ ਉਸੇ ਅਕੋਰਡਿੰਗ ਆਪਣਾ ਡਿਜ਼ਾਈਨ ਆ ਜਿਹੜਾ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋ। ਇਹ ਵਾਲਾ ਆਪਾਂ ਨੇ ਜੋਰਜੱਟ ਫੈਬਰਿਕ ਦੇ ਉੱਪਰ ਤਿਆਰ ਕਰਵਾਇਆ ਗਾ, ਬਹੁਤ ਸੋਹਣਾ ਆਪਣਾ ਦੇਖੋ, ਆਪਣੀ ਪਲੇਨ ਜਾਰਜਟ ਨਹੀਂ ਹੈਗੀ ਇਹ, ਇਹ ਵਾਲੀ ਇਦਾਂ ਲੈਣਾ ਜੇ ਵਾਲੀ ਜਾਰਜਟ ਹੈ। ਇਹ ਜਾਰਜਟ ਦੀ ਫੈਬਰਿਕ ਆ ਇਹ, ਤੇ ਇਹਦਾ ਬੇਬੀ ਪਿੰਕ ਕਲਰ ਹੈਗਾ, ਬਹੁਤ ਸੋਹਣਾ ਕਲਰ ਹੈ ਬੇਬੀ ਪਿੰਕ ਕਲਰ। ਇਹ ਵਾਲਾ ਜਿਹੜਾ ਇਹ ਤੇ ਵਰਕ ਹੋਇਆ ਹੈਗਾ, ਇਹ ਆਪਾਂ ਆਰੀ ਨਾਲ ਵਰਕ ਕਰਵਾਇਆ ਹੈਗਾ। ਜਿਹੜਾ ਘੇਰੇ ਦੇ ਉੱਪਰ ਦੇਖੋ, ਬਿਲਕੁਲ ਸਿੰਪਲ ਜੀ ਡਿਜ਼ਾਈਨਿੰਗ ਆ, ਸੋਬਰ ਸਰਦਾਰੀ ਜਿਹਾ ਸੂਟ ਆ, ਸਿੰਪਲ ਜੀ ਡਿਜ਼ਾਈਨਿੰਗ ਵਾਲਾ ਸੂਟ ਹੈਗਾ ਇਹ। ਕੋਈ ਆਪਾਂ ਇਹਦੇ ਵਿੱਚ ਜ਼ਿਆਦਾ ਵਰਕ ਵਗੈਰਾ ਇਕੱਠਾ ਨਹੀਂ ਕੀਤਾ ਹੋਇਆ। ਜਾਰਜਟ ਦੀ ਫੈਬਰਿਕ ਹੈਗੀ। ਦੇਖੋ, ਇਹ ਵਾਲਾ ਜਿਹੜਾ ਘੇਰੇ ਦੇ ਉੱਪਰ ਵਰਕ ਹੋਇਆ ਹੈਗਾ, ਸਿਰਫ ਇਹਦੇ ਵਿੱਚ ਜਿਹੜਾ ਕਲਰ ਹੈਗਾ ਗੋਲਡਨ ਹੈਗਾ, ਇੱਕ ਗ੍ਰੀਨ, ਇੱਕ ਮਜੈਂਟਾ, ਸਿਰਫ ਤਿੰਨ ਕਲਰ ਹੀ ਇਹਦੇ ਵਿੱਚ ਯੂਜ਼ ਹੋਏ ਹੋਏ ਨੇਗੇ। ਆਪਾਂ ਹੋਰ ਕੋਈ ਕਲਰ ਇਹਦੇ ਵਿੱਚ ਐਡ ਨਹੀਂ ਕੀਤਾ ਹੈਗਾ। ਘੇਰੇ ਤੇ ਆਊਗਾ, ਇਹਦੇ ਵਿੱਚ ਸਰਕਾਰੇ ਦੇ ਵਿੱਚ ਇਹਦੇ ਬੂਟੀਆਂ ਆ ਜਾਣਗੀਆਂ। ਤੇ ਦੇਖੋ, ਰਾਉਂਡ ਸ਼ੇਪ ਦੀ ਨੈਕ ਦੇ ਉੱਪਰ ਆਪਣਾ ਇਹ ਵਰਕ ਹੋਇਆ ਹੈਗਾ ਆਰੀ ਦਾ। ਇਹਦੇ ਬਾਹਾਂ ਦੇ ਉੱਪਰ ਵੀ ਵਰਕ ਆ ਜਾਊਗਾ, ਦੇਖੋ ਇਹਦਾ ਬਾਹਾਂ ਦੇ ਉੱਪਰ ਵਰਕ ਆ ਗਿਆ। ਬਹੁਤ ਸੋਹਣੀ ਦੇਖੋ ਪਿਆਰੀ ਜਿਹੀ ਡਿਜ਼ਾਈਨਿੰਗ ਆਪਣੀ ਤਿਆਰ ਹੋਈ ਹੈਗੀ। ਇਹਦੀ ਬਾਟਮ ਦੇ ਉੱਪਰ ਆਪਣਾ ਕੋਈ ਵਰਕ ਨਹੀਂ ਹੈਗਾ। ਤੁਸੀਂ ਆਪਣਾ ਜਿਹੜਾ ਵਰਕ ਹੈਗਾ ਇਹ ਸਕਿਪ ਵੀ ਕਰਵਾ ਸਕਦੇ ਹੋਗੇ, ਜੇਕਰ ਗਲੇ ਵਗੈਰਾ ਦਾ ਤੁਹਾਨੂੰ ਨਹੀਂ ਪਸੰਦ ਹੈਗਾ, ਆਪਣਾ ਸਕਿਪ ਕਰਵਾ ਸਕਦੇ ਹੋ। ਨਾਲ ਇਹਦੇ ਕਮਲ ਚਨੂਨ ਦਾ ਦੁਪੱਟਾ ਆਪਾਂ ਨੇ ਲੜਾਂ ਤੋਂ ਟਾਈ ਡਾਈ ਕਰਵਾਇਆ ਇਹਦਾ, ਦੇਖੋ ਲੜਾਂ ਤੋਂ ਟਾਈ ਡਾਈ ਕਰਵਾਇਆ ਹੈਗਾ ਤੇ ਗੋਲਡਨ ਕਲਰ ਦੇ ਗੋਟੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦੇ ਕੇ ਰੈਡੀ ਕੀਤਾ ਹੈਗਾ। ਤੁਸੀਂ ਆਪਣਾ ਪਿਓਰ ਔਰਗੈਂਜ਼ਾ ਦਾ ਦੁਪੱਟਾ ਵੀ ਕਰਵਾ ਸਕਦੇ ਹੋ, ਸੁਪਰ ਨੈਟ ਵਗੈਰਾ ਜਿਵੇਂ ਤੁਹਾਨੂੰ ਪਸੰਦ ਆ। ਤੁਸੀਂ ਆਪਣਾ ਇਹ ਮਸਲੀਨ ਵਗੈਰਾ ਤੇ ਕੈਮਰਿਕ ਵਗੈਰਾ ਤੇ ਡਿਜ਼ਾਈਨ ਰੈਡੀ ਕਰਵਾਉਣਾ, ਉੱਦਾਂ ਵੀ ਕਰਵਾ ਕੇ ਲੈ ਸਕਦੇ ਹੋ। ਬਹੁਤ ਸੋਹਣੀ ਖੂਬਸੂਰਤ ਜਿਹੀ ਡਿਜ਼ਾਈਨਿੰਗ ਆ, ਜਿਹਨੇ ਆਪਣਾ ਜਿਵੇਂ ਜਿਹੜੇ ਕਲਰ ਦੇ ਉੱਪਰ ਕਰਵਾਉਣਾ ਹੋਇਆ, ਸੇਮ ਫੈਬਰਿਕ 'ਚ, ਅਲੱਗ ਫੈਬਰਿਕ 'ਚ ਆਪਣਾ ਰੈਡੀ ਕਰਵਾ ਕੇ ਲੈ ਸਕਦੇ ਹੋ। ਪਿੰਕ ਪੀਚ ਕਲਰ ਇਹਦਾ ਸੂਟ ਦਾ ਤੇ ਮੈਲਬਰੀ ਦੀ ਇਹਦੀ ਫੈਬਰਿਕ ਹੈ। ਇਹ ਇੱਕ ਥ੍ਰੈਡ ਦੇ ਨਾਲ ਆਪਣਾ ਵਰਕ ਹੋਇਆ ਹੈਗਾ, ਬਲੈਕ ਥ੍ਰੈਡ ਦੇ ਨਾਲ ਆਪਣਾ ਵਰਕ ਹੋਇਆ ਹੈਗਾ। ਜਿਹੜਾ ਵੱਡਾ ਫਲਾਰ ਹੈਗਾ ਇਹਦਾ ਇੱਕ ਸਾਈਡ ਦੇ ਚਾਕ ਦੇ ਉੱਪਰ ਆ ਜਾਊਗਾ, ਛੋਟਾ ਫਲਾਰ ਹੈ ਆਪਣੇ ਜਿਹੜਾ ਘੇਰੇ ਦੇ ਇੱਕ ਖੂੰਜੇ ਦੇ ਉੱਪਰ ਆ ਜਾਊਗਾ। ਬਹੁਤ ਸੋਹਣਾ ਆਪਣਾ ਇਹਦਾ ਵਰਕ ਆ, ਘੇਰੇ ਦੇ ਉੱਪਰ, ਚਾਕ ਦੇ ਉੱਪਰ ਆ ਗਿਆ, ਘੇਰੇ ਦੇ ਉੱਪਰ ਆ ਗਿਆ। ਤੇ ਇੱਕ ਫਲਾਰ ਆ ਜਿਹੜਾ ਇਹਦਾ ਦੇਖੋ ਇਹਦਾ ਨੈਕ ਦੇ ਉੱਪਰ ਆ ਜਾਊਗਾ, ਆਹ ਵਾਲਾ ਨੈਕ ਤੇ ਹੈਗਾ ਫਲਾਰ, ਨੈਕ ਤੇ ਫਲਾਰ ਹੈਗਾ ਤੇ ਇਦਾਂ ਆਪਣਾ ਇੱਕ ਚਾਕ ਤੇ ਇੱਕ ਘੇਰੇ ਤੇ ਏਦਾਂ ਫਲਾਰ ਬਣੇ ਹੋਏ ਨੇ। ਬਹੁਤ ਸੋਹਣੀ ਜੀ ਆਪਣੀ ਡਿਜ਼ਾਈਨਿੰਗ ਤਿਆਰ ਹੋਈ ਹੋਈ। ਤੇ ਇਹਦੀ ਬਾਂਹ ਦੇ ਉੱਪਰ ਵੀ ਆਪਾਂ ਨੂੰ ਇਦਾਂ ਹੀ ਫਲਾਰ ਮਿਲਣਗੇ, ਦੇਖੋ ਸੇਮ ਇਹ ਵਾਲਾ ਬਾਂਹ ਦੇ ਉੱਪਰ ਆ ਗਿਆ। ਬਹੁਤ ਖੂਬਸੂਰਤ ਜਿਹਾ ਸਰਦਾਰੀ ਜਿਹਾ ਸੂਟ ਤਿਆਰ ਹੋਇਆ। ਦੇਖੋ, ਇਹਦੀ ਬਾਟਮ ਤੇ ਵੀ ਆਪਾਂ ਨੂੰ ਨਾਲ ਵਰਕ ਮਿਲੂਗਾ। ਬਾਟਮ ਤੇ ਵੀ ਸੇਮ ਦੇਖੋ ਐਵੇਂ ਫਲਾਰ ਬਣੇ ਹੋਏ ਨੇਗੇ, ਜਿਵੇਂ ਆਪਣੇ ਘੇਰੇ ਚਾਕ ਤੇ ਬਣਿਆ ਹੋਇਆ ਛੋਟਾ ਫਲਾਰ, ਉਦਾਂ ਹੀ ਇਹਦੀ ਬਾਟਮ ਤੇ ਬਣਿਆ ਹੋਇਆ ਹੈਗਾ। ਨਾਲ ਇਹਦੇ ਸੁਪਰ ਨੈਟ ਦਾ ਆਪਾਂ ਨੇ ਦੁਪੱਟਾ ਤਿਆਰ ਕਰਵਾਇਆ ਤੇ ਪੀਚ ਕਲਰ ਦਾ ਦੁਪੱਟਾ ਕਰਾ ਕੇ ਜਿਹੋ ਜਿਹਾ ਬਲੈਕ ਵਿੱਚ ਵਰਕ ਸੀ, ਉਹੋ ਜਿਹੇ ਆਪਣੇ ਜੈਪੁਰੀ ਡਾਟਸ ਜੀ ਦੇਖੋ ਵਿੱਚ ਪਵਾਤੇ ਏਦਾਂ। ਬਹੁਤ ਪਿਆਰੀ ਡਿਜ਼ਾਈਨਿੰਗ ਤਿਆਰ ਹੋਈ ਹੈ ਦੁਪੱਟੇ ਦੇ ਨਾਲ, ਬਹੁਤ ਸੋਹਣੀ ਗ੍ਰੇਸ ਆ ਰਹੀ ਹੈ ਸੂਟ ਦੀ। ਬਹੁਤ ਸੋਹਣਾ ਆਪਣਾ ਸੂਟ ਬਣ ਕੇ ਤਿਆਰ ਹੋਇਆ। ਮੈਲਬਰੀ ਕਾਟਨ ਦੀ ਫੈਬਰਿਕ ਆ ਕਿ ਤੁਸੀਂ ਮੈਲਬਰੀ ਕਾਟਨ ਦੀ ਆਪਣੀ ਫੈਬਰਿਕ ਆ ਕਿ ਤੁਸੀਂ ਆਪਣਾ ਮਸਲੀਨ ਤੇ, ਕੈਮਰਿਕ ਕਾਟਨ ਤੇ, ਪਿਓਰ ਕਰੇਪ ਤੇ, ਨੈਚੁਰਲ ਕਰੇਪ ਤੇ, ਹਨਾ, ਜਾਰਜਟ ਵਗੈਰਾ ਤੇ ਮੈਚਿੰਗ ਕਰਾਉਣਾਗਾ, ਬਲੈਕ ਬਾਟਮ ਦੇ ਨਾਲ ਲੈਣਾਗਾ, ਹਨਾ, ਬਲੈਕ ਬਾਟਮ ਲੈ ਕੇ ਬਲੈਕ ਦੁਪੱਟਾ ਲੈ ਕੇ ਤੁਸੀਂ ਆਪਣਾ ਐਦਾਂ ਵੀ ਤਿਆਰ ਕਰਵਾ ਸਕਦੇ ਹੋ। ਅਗਰ ਤੁਸੀਂ ਸੇਮ ਐਦਾਂ ਹੀ ਰੈਡੀ ਕਰਵਾਉਣਾ, ਬਹੁਤ ਪਿਆਰੀ ਡਿਜ਼ਾਈਨਿੰਗ ਲੱਗ ਰਹੀ ਹੈ ਸੁਪਰ ਨੈਟ ਦੇ ਦੁਪੱਟੇ ਦੇ ਨਾਲ ਇਹ।
ਕਾਫੀ ਸੋਹਣਾ ਸੂਟ ਲੱਗ ਰਿਹਾ ਹੈਗਾ। ਤੁਸੀਂ ਆਪਣਾ same to same ditto suit ਜਿਹੜਾ ਉਹ ਵੀ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਮੈਲਬਰੀ ਦੇ ਵਿੱਚ ਤੁਹਾਨੂੰ ਕਾਫੀ ਸਾਰੇ ਕਲਰ ਮਿਲ ਜਾਣਗੇ। ਅਗਰ ਤੁਸੀਂ ਮਸਲੀਨ ਤੇ ਕਰਵਾਉਣਾਗਾ ਤਾਂ ਆਪਣਾ ਮਸਲੀਨ ਤੇ ਕਰਵਾ ਸਕਦੇ ਹੋ। ਬਾਕੀ ਜੇਕਰ ਤੁਸੀਂ ਆਪਣਾ ਥੋੜਾ ਜਿਹਾ ਆਪਣੇ ਲੋਐਸਟ ਦੇ ਵਿੱਚ ਰੈਡੀ ਕਰਵਾਉਣਾ ਤਾਂ ਆਪਣਾ ਕੈਮਰਿਕ ਵਗੈਰਾ ਤਿਆਰ ਕਰਵਾ ਸਕਦੇ ਹੋ। ਬਹੁਤ ਸੋਹਣੀ ਡਿਜ਼ਾਈਨਿੰਗ ਆਪਣੀ ਇਹ। ਹਾਂਜੀ, ਆਪਾਂ ਜਿਹੜਾ ਇਹ ਸੂਟ ਤਿਆਰ ਕਰਵਾਇਆ ਹੈਗਾ, ਇਹ ਆਪਣੀ ਮੋਰਾਂ ਵਾਲਾ ਡਿਜ਼ਾਈਨ ਹੈਗਾ। ਇਹ ਤੁਸੀਂ ਪਹਿਲਾਂ ਵੀ ਦੇਖਿਆ ਹੋਊਗਾ ਆਪਣੇ ਇਹਦੇ ਨਾਲ ਦਾ ਸੂਟ। ਇਹ ਆਪਣਾ ਦੂਸਰਾ ਸੂਟ ਹੀ ਬਣ ਕੇ ਆਇਆ ਹੈਗਾ। ਇੱਕ ਪਹਿਲਾਂ ਦਿਖਾਇਆ ਸੀ, ਇੱਕ ਤੁਹਾਨੂੰ ਹੁਣ ਦਿਖਾ ਰਹੇ ਹਾਂਗੇ। ਸੇਮ ਸੂਟ ਹੀ ਬਣ ਕੇ ਆਪਣਾ ਰੈਡੀ ਹੋਇਆ ਹੈਗਾ। ਦੇਖੋ, ਮੈਲ ਇਹਦੀ ਟੈਬੀ ਸਿਲਕ ਦੀ ਫੈਬਰਿਕ ਹੈਗੀ ਇਹ, ਤੇ ਇਹਦੇ ਘੇਰੇ ਦੇ ਉੱਪਰ ਦੇਖੋ ਇਹਦਾ ਮੋਰ ਬਣੇ ਹੋਏ ਨੇਗੇ ਦੋਨਾਂ ਸਾਈਡਾਂ ਤੇ, ਦੋਨਾਂ ਸਾਈਡਾਂ ਤੇ ਮੋਰ ਬਣੇ ਹੋਏ ਨੇਗੇ। ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀਗਾ ਇਹ ਵੀ ਮੋਰਾਂ ਦੀ ਗਿਣਤੀ ਵਧਾ ਸਕਦੇ ਹੋ ਤੁਸੀਂ, ਹਨਾ, ਵੀ ਜੇਕਰ ਇਹਦੇ ਵਿੱਚ ਕੋਈ ਕੁਝ ਹੋਰ ਐਡ ਕਰਵਾਉਣਾਗਾ, ਤੁਹਾਨੂੰ ਘੱਟ ਲੱਗਦਾਗਾ ਵਰਕ, ਜਾਂ ਆਪਣਾ ਇਹੀ ਸੇਮ ਤੁਸੀਂ ਬਾਟਮ ਤੇ ਕਰਵਾ ਸਕਦੇ ਹੋ। ਆਪਾਂ ਬਾਟਮ ਤੇ ਨਹੀਂ ਕਰਵਾਇਆ ਹੈਗਾ। ਤੇ ਇਹਦੀ ਜਿਹੜੇ ਬਾਹਾਂ ਦਾ ਦੇਖੋ, ਇਹਦਾ ਕੱਟ ਵਰਕ ਜਿਹਾ ਬਣਿਆ ਹੋਇਆ। ਤੁਸੀਂ ਇਹਨੂੰ ਹੋਰ ਹੈਵੀ ਕਿਸੇ ਵੀ ਤਰੀਕੇ ਨਾਲ ਕਰ ਸਕਦੇ ਹੋਗੇ। ਜੇਕਰ ਤੁਹਾਨੂੰ ਇਹ ਹਲਕਾ ਵਰਕ ਲੱਗਦਾ ਹੈਗਾ, ਤੁਸੀਂ ਵਿੱਚ ਇਹਦੇ ਕੋਈ ਬੂਟੀ ਵਗੈਰਾ ਵੀ ਐਡ ਕਰਵਾ ਸਕਦੇ ਹੋ, ਕੋਈ ਫਲਾਰ, ਕੋਈ ਫੁੱਲ ਵਗੈਰਾ, ਹਨਾ, ਜਾਂ ਕੋਈ ਬੂਟਾ ਵਗੈਰਾ ਉਹ ਐਡ ਕਰਵਾ ਸਕਦੇ ਹੋ ਤੁਸੀਂ ਵਰਕ ਦੇ ਵਿੱਚ। ਜੇ ਸੇਮ ਐਦਾਂ ਹੀ ਦੋ ਮੋਰਾਂ ਨਾਲ ਲੈਣਾ, ਤੁਸੀਂ ਆਪਣਾ ਇੱਦਾਂ ਤਿਆਰ ਕਰਵਾ ਸਕਦੇ ਹੋ। ਨਾਲ ਦੇਖੋ ਪਿਓਰ ਚਨੂਨ ਦਾ ਦੁਪੱਟਾ ਹੈਗਾ ਇਹਦੇ, ਸਾਰਾ ਟਾਈ ਡਾਈ ਹੋਇਆ ਹੈ ਦੁਪੱਟਾ, ਸਾਰਾ ਦੁਪੱਟਾ ਟਾਈ ਡਾਈ ਹੈਗਾ, ਪਿਓਰ ਚਨੂਨ ਦਾ ਦੁਪੱਟਾ ਹੈਗਾ। ਤੇ ਤੁਸੀਂ ਆਪਣਾ ਇਹਦੇ ਨਾਲ ਕੋਈ ਹੋਰ ਪਿਓਰ ਔਰਗੈਂਜਾ ਵਗੈਰਾ ਰੈਡੀ ਕਰਵਾਉਣਾ ਤਾਂ ਆਪਣਾ ਉਹ ਕਰਵਾ ਸਕਦੇ ਹੋ। ਬਹੁਤ ਸੋਹਣਾ ਖੂਬਸੂਰਤ ਡਿਜ਼ਾਈਨ ਆ ਆਪਣਾ ਇਹ। ਤੁਸੀਂ ਟਰਾਈ ਜਿਹੜਾ ਆਪਣਾ ਕੈਮਰਿਕ ਕਾਟਨ ਵਗੈਰਾ ਤੇ ਮਸਲੀਨ ਤੇ ਆਪਣਾ ਉਦਾਂ ਵੀ ਕਰ ਸਕਦੇ ਹੋ। ਇਹ ਆਪਣਾ ਸਿੰਥੈਟਿਕ ਫੈਬਰਿਕ ਤੇ ਬਣਿਆ ਹੋਇਆ ਸੀਗਾ। ਹਾਂਜੀ, ਜਿਹੜਾ ਨੈਕਸਟ ਹੈਗਾ ਆਪਣਾ, ਬਹੁਤ ਸੋਹਣਾ ਜਾਮਣੀ ਜਿਹਾ ਕਲਰ ਹੈ ਇਹਦਾ, ਲਾਈਟ ਜਾਮਣੀ ਜਿਹਾ ਕਲਰ ਹੈਗਾ, ਤੇ ਇਹ ਆਪਣਾ ਮਸ਼ੀਨ ਵਰਕ ਦਾ ਸੂਟ ਹੈਗਾ। ਹਾਂਜੀ, ਜਿਹੜਾ ਆਪਣਾ ਇਹ ਸੂਟ ਆ ਦੇਖੋ, ਆਪਣਾ ਲਾਈਟ ਜਾਮਣੀ ਜਿਹਾ ਕਲਰ ਆ, ਬਹੁਤ ਸੋਹਣਾ ਕਲਰ ਹੈ ਇਹਦਾ, ਤੇ ਮਸ਼ੀਨ ਵਰਕ ਨਾਲ ਆਪਾਂ ਨੇ ਸੂਟ ਤਿਆਰ ਕਰਵਾਇਆ। ਦੇਖੋ, ਮੈਂ ਮਸ਼ੀਨ ਵਰਕ ਨਾਲ ਤਿਆਰ ਕਰਵਾਇਆ, ਵਿੱਚ ਗੋਲਡਨ ਜੀ ਕਲਰ ਦਾ ਕਲਰ ਹੈਗਾ ਤੇ ਵਿੱਚ ਲਾਈਟ ਕਰਕੇ ਥ੍ਰੈਡ ਹੀ ਪਾਇਆ। ਬਾਕੀ ਆ ਜਿਹੜੇ ਫੁੱਲ ਜਿਹੇ ਨੇਗੇ ਇਹ ਇਹ ਆਪਣੇ ਕਲਰਫੁੱਲ ਨੇਗੇ ਏਦਾਂ। ਕਿੰਨੀ ਸੋਹਣੀ ਡਿਜ਼ਾਈਨਿੰਗ ਹੈਗੀ ਇਹ ਆਪਣੀ ਮਸ਼ੀਨ ਵਰਕ ਦੇ ਨਾਲ। ਤੁਸੀਂ ਆਪਣਾ ਪਾਰਟੀ ਵੇਅਰ ਸੂਟ ਇਹਦਾ ਤਿਆਰ ਕਰਵਾ ਸਕਦੇ ਹੋ। ਅਗਰ ਗਰਮੀਆਂ ਦੇ ਲਈ ਤੁਸੀਂ ਆਪਣਾ ਕੋਈ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਸੇਮ ਇਦਾਂ ਦੇ ਵਰਕ ਨਾਲ ਤੁਸੀਂ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਬਹੁਤ ਸੋਹਣਾ ਆਪਣਾ ਪਾਰਟੀ ਵੇਅਰ ਜਿਹਾ ਇਹ ਵਰਕ ਹੈਗਾ। ਬਾਹਾਂ ਦੇ ਉੱਪਰ ਵੀ ਦੇਖੋ ਆਪਾਂ ਨੂੰ ਹੈਵੀ ਵਰਕ ਹੀ ਮਿਲੂਗਾ ਇਹਦੇ। ਐਦਾਂ ਬਾਰਡਰ ਜਿਹਾ ਬਣਿਆ ਹੋਇਆ, ਜਿਵੇਂ ਘੇਰੇ ਤੇ ਬਣਿਆ ਹੋਇਆ ਉਦਾਂ ਹੀ ਬਾਂਹ ਦੇ ਬਾਂਹ ਤੇ ਬਣਿਆ ਹੋਇਆ ਬਾਰਡਰ, ਵਿੱਚ ਬੂਟੀਆਂ ਦੇਖੋ। ਤੇ ਇਹਦੇ ਨਾਲ ਆਪਣੇ ਬਾਟਮ ਤੇ ਵਰਕ ਕੋਈ ਨਹੀਂ ਕਰਵਾਇਆ ਹੈਗਾ। ਤੇ ਇਹਦਾ ਪਿਓਰ ਚਨੂਨ ਦਾ ਦੁਪੱਟਾ ਹੈਗਾ ਆਪਣਾ ਨਾਲ ਸਾਰਾ, ਦੇਖੋ ਇਹਦਾ ਟਾਈ ਡਾਈ ਹੋਇਆ ਹੈ, ਬਹੁਤ ਸੋਹਣਾ ਦੁਪੱਟਾ ਟਾਈ ਡਾਈ ਹੋਇਆ ਹੋਇਆ ਇਹਦਾ। ਜਿੰਨੇ ਦੇਖੋ ਸਾਰੇ ਕਲਰ ਵਿੱਚ ਹੈਗੇ ਸੀ ਥ੍ਰੈਡ ਦੇ, ਓਨੇ ਆਪਣੇ ਦੁਪੱਟੇ ਦੇ ਵਿੱਚ ਪਵਾਏ ਨੇ। ਤੁਸੀਂ ਇਹ ਆਪਣਾ ਕਿਸੇ ਵੀ ਫੈਬਰਿਕ ਤੇ, ਜਿਹੜਾ ਫੈਬਰਿਕ ਤੁਹਾਨੂੰ ਪਸੰਦ ਹੋਇਆ, ਤੁਸੀਂ ਉਸੇ ਤੇ ਤਿਆਰ ਕਰਵਾ ਸਕਦੇ ਹੋ। ਇਹਦੇ ਵਿੱਚ ਕੁਝ ਵਰਕ ਐਡ ਕਰਵਾਉਣਾ, ਐਡ ਤਾਂ ਕਰਵਾਉਣ ਨੂੰ ਵੈਸੇ ਕੁਝ ਹੈ ਨਹੀਂ, ਕਿਉਂਕਿ ਸਾਰੀ ਸ਼ਰਟ ਦਾ ਜਿਹੜਾ ਫਰੰਟ ਹੈਗਾ ਭਰਿਆ ਹੋਇਆ ਹੈਗਾ। ਕੁਝ ਤੁਸੀਂ ਸਕਿਪ ਕਰਵਾਉਣਾਗਾ ਇਕੱਲੇ ਆਹ ਘੇਰੇ ਵਾਲੇ ਐਨੇ ਵਰਕ ਦੇ ਨਾਲ ਵੀ ਤੁਸੀਂ ਇਹੀ ਜਿਹੜਾ ਆਪਣਾ ਸੇਮ ਵਰਕ ਤੁਸੀਂ ਆਪਣੇ ਪ੍ਰਿੰਟ ਵਗੈਰਾ ਤੇ ਵੀ ਰੈਡੀ ਕਰਵਾ ਸਕਦੇ ਹੋ। ਜੇਕਰ ਇੰਨਾ ਕੁ ਆਪਣੇ ਡਿਜ਼ਾਈਨ ਰੈਡੀ ਕਰਵਾਉਣਾ ਹੋਇਆ ਨਾ ਆਪਣੇ ਪ੍ਰਿੰਟ ਸੂਟ ਤੇ, ਬਹੁਤ ਸੋਹਣਾ ਲੱਗਦਾ। ਇਹ ਪੈਚ ਵਰਕ ਨਾਲ ਵੀ ਕਾਫੀ ਸੋਹਣਾ ਲੱਗਦਾ। ਜੇ ਆਪਾਂ ਪੈਚ ਲਗਵਾਉਣਾ ਹੋਵੇ ਪ੍ਰਿੰਟ ਸੂਟ ਦੇ ਉੱਪਰ, ਉਹਦੇ ਵੀ ਆਪਾਂ ਇਦਾਂ ਦਾ ਐਡ ਕਰਵਾ ਸਕਦੇ ਹਾਂ ਵਾਲਾ ਵਰਕ। ਆਈਡੀਆ ਹੈਗਾ ਵੈਸੇ ਆਪਣੇ ਕੋਲੇ ਵੀ ਆਪਾਂ ਪ੍ਰਿੰਟ ਸੂਟ ਤੇ ਵੀ ਇਦਾਂ ਕਰਵਾ ਸਕਦੇ ਹਾਂ। ਬਾਕੀ ਫੈਬਰਿਕ ਦੀ ਸਿਲੈਕਸ਼ਨ ਸਾਰੀ ਤੁਹਾਡੀ ਆਪਣੀ ਆ, ਜਿਵੇਂ ਤੁਹਾਨੂੰ ਪਸੰਦ ਹੋਇਆ ਉਸੇ ਅਕੋਰਡਿੰਗ ਆਪਣਾ ਸਾਰਾ ਸੂਟ ਤੁਸੀਂ ਰੈਡੀ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ। ਆਪਾਂ ਤੁਹਾਨੂੰ ਸਾਰੀ ਡਿਟੇਲ ਆ ਜਿਹੜੀ ਵੀਡੀਓ ਵਿੱਚ ਦੱਸ ਚੁੱਕੇ ਹਾਂ ਵੀ ਕਿਵੇਂ ਤੁਸੀਂ ਆਪਣਾ ਵਰਕ ਕਰਵਾਉਣਾਗਾ, ਕਿਵੇਂ ਆਪਾਂ ਤੁਸੀਂ ਕਿਸੇ ਹੋਰ ਫੈਬਰਿਕ ਤੇ ਇਹਨੂੰ ਕਰਵਾ ਸਕਦੇ ਹੋ, ਕਿਵੇਂ ਦੇ ਕਲਰ ਵਗੈਰਾ, ਸਿਲੈਕਸ਼ਨ ਸਾਰੀ ਤੁਹਾਡੀ ਆਪਣੀ ਹੋਊਗੀ। ਜਿਵੇਂ ਤੁਸੀਂ ਬੁਟੀਕ ਸੂਟ ਚਾਹੋ ਆਪਣਾ ਉਵੇਂ ਤਿਆਰ ਕਰਵਾ ਕੇ ਲੈ ਸਕਦੇ ਹੋ, ਹਨਾ। ਸਾਰੀ ਡਿਟੇਲ ਤੁਸੀਂ ਆਪਣੀ ਸਾਨੂੰ ਦੱਸ ਕੇ ਤੇ ਸਾਰੀ ਕਿਵੇਂ ਤੁਸੀਂ ਵਰਕ ਐਡ ਕਰਵਾਉਣਾ ਜਾਂ ਸਕਿਪ ਕਰਵਾਉਣਾ ਕੁਛ, ਉਹ ਤੁਹਾਡੇ ਆਪਣੇ ਅਕੋਰਡਿੰਗ ਹੋਊਗਾ ਸਾਰਾ। ਆਪਾਂ ਤੁਹਾਨੂੰ ਦੱਸ ਚੁੱਕੇ ਹਾਂ ਵੀਡੀਓ ਵਿੱਚ। ਸਾਰੀ ਸਿਲੈਕਸ਼ਨ ਤੁਸੀਂ ਆਪਣੀ ਕਰਕੇ ਸਾਨੂੰ ਜਿਹੜਾ ਸਕਰੀਨਸ਼ਾਟ ਭੇਜ ਕੇ WhatsApp ਤੇ ਆਪਣਾ ਆਰਡਰ ਦੇ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ ਛੇ ਦੋ ਤਿੰਨ ਨੌਂ ਇੱਕ ਛੇ ਅੱਠ ਨੌਂ ਜ਼ੀਰੋ ਜ਼ੀਰੋ। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।